ਚੋਣ ਤੰਤਰ, presented by Amari Hills, Luxury Farms and Country Homes, New Chandigarh.
2024 ਦੀਆਂ ਲੋਕ ਸਭਾ ਚੋਣਾਂ ਔਰ ਅੱਜ ਅਖੀਰਲੇ ਗੇੜ 'ਚ ਪੰਜਾਬ ਦੇ ਵਿੱਚ VOTING ਹੋ ਰਹੀ ਹੈ। ਵੱਧ ਚੜ੍ਹ ਕੇ ਲੋਕ ਆ ਰਹੇ ਨੇ ਵੋਟ ਪੋਲ ਕਰਨ ਵਾਸਤੇ ਜਿਹੜੇ ਵੋਟਰ ਆ, ਕਿਉਂਕਿ ਸਰਕਾਰ ਇਹਨਾਂ ਨੇ ਚੁਣਨੀ ਹੈ, ਇਹਨਾਂ ਦੇ ਹੱਥ ਦੇ ਵਿੱਚ ਹੈ ਕਿ ਸਰਕਾਰ ਅਗਲੀ ਕਿਸ ਦੀ ਹੋਏਗੀ, ਕਿਹਦੇ ਹੱਥਾਂ ਦੇ ਵਿੱਚ ਦੇਸ਼ ਦੀ ਕਮਾਨ ਹੋਏਗੀ। ਪੰਜਾਬ ਦੀਆਂ 13 ਸੀਟਾਂ ਤੇ ਅੱਜ VOTING ਹੋ ਰਹੀ ਹੈ ਔਰ ਅਸੀਂ ਅੱਜ ਹਾਂ ਪੰਥਕ ਸੀਟ ਮੰਨੇ ਜਾਂਦੇ ਖਡੂਰ ਸਭਾ ਲੋਕ ਸਭਾ ਹਲਕੇ ਦੇ ਵਿੱਚ ਔਰ ਇੱਥੋਂ ਦੇ ਵੋਟਰ ਵੀ ਸਵੇਰ ਤੋਂ ਲੈ ਕੇ ਹੀ ਨਿਕਲੇ ਹੋਏ ਆ ਘਰਾਂ ਦੇ ਵਿੱਚ। ਤਮਾਮ ਪਾਰਟੀਆਂ ਦਾ ਜ਼ੋਰ ਹੈ ਇੱਥੇ। ਹਾਲਾਂਕਿ ਅੰਮ੍ਰਿਤਪਾਲ ਸਿੰਘ ਜੋ ਕਿ ਜੇਲ੍ਹ ਦੇ ਵਿੱਚ ਬੰਦ ਹੈ, ਉਹ ਇਲੈਕਸ਼ਨ ਲੜ ਰਹੇ ਆ। ਉੱਥੇ ਹੀ ਬੀਜੇਪੀ ਦੇ ਵੱਲੋਂ ਮਨਜੀਤ ਸਿੰਘ ਮੰਨਾ ਹੋ ਗਏ, ਲਾਲਜੀਤ ਸਿੰਘ ਭੁੱਲਰ ਹੋ ਗਏ, ਆਮ ਆਦਮੀ ਪਾਰਟੀ ਵੱਲੋਂ ਵਿਰਸਾ ਸਿੰਘ ਵਲਟੋਹਾ ਲੜ ਰਹੇ ਨੇ ਅਕਾਲੀ ਦਲ ਦੇ ਵੱਲੋਂ ਔਰ ਕੁਲਵੀਰ ਜੀਰਾ ਲੜ ਰਹੇ ਨੇ ਕਾਂਗਰਸ ਦੇ ਵੱਲੋਂ। ਤਾਂ ਤਮਾਮ ਉਮੀਦਵਾਰ ਆਪੋ ਆਪਣੀਆਂ ਪਾਰਟੀਆਂ ਵੱਲੋਂ ਦਾਅਵੇ ਕਰ ਰਹੇ, ਪਰ ਵੋਟਰ ਦੇ ਨਾਲ ਗੱਲ ਕਰਾਂਗੇ ਕੀ ਸੋਚ ਕੇ ਵੋਟਰ ਵੋਟ ਪੋਲ ਕਰਨ ਵਾਸਤੇ ਆਇਆ। ਬੀਬੀ ਜੀ ਹੁਣਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬੀਬੀ ਜੀ, ਠੀਕ ਠਾਕ ਹੋ?
ਹਾਂ ਜੀ।
ਪਾ ਲਈ ਵੋਟ ਕਿ ਪਾਉਣੀ ਹੈ ਹਜੇ?
ਨਹੀਂ ਜੀ, ਪਾਉਣੀ ਆ ਜੀ।
ਅੱਛਾ, ਪਾਉਣੀ ਹੈ ਹਜੇ। ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਦਾ ਨਹੀਂ ਹੁਣ ਪਤਾ ਕਿੰਨੀ ਹੋਵੇ।
ਕੋਈ ਅੰਦਾਜ਼ਾ ਹੋਣਾ?
ਹੋ ਗਈ 50-60 ਸਾਲਾਂ ਦੀ ਕੇ।
ਅੱਛਾ, 50-60 ਸਾਲਾਂ ਦੇ ਹੋ ਗਏ ਹੋ, ਠੀਕ ਹੈ। ਵੋਟ ਲਗਾਤਾਰ ਪਾ ਰਹੇ ਹੋ?
ਹਾਂ, ਸ਼ੁਰੂ ਤੋਂ।
ਕੀ ਸੋਚ ਕੇ ਆਏ ਹੋ ਵੋਟ, ਕੀ ਸੋਚ ਕੇ ਆਏ ਹੋ ਵੋਟ ਪਾਉਣ ਵਾਸਤੇ ਅੱਜ?
ਵੋਟ ਫਿਰ ਹੁਣ ਸੋਚਣਾ ਕੀ ਆ, ਵੋਟ ਹੀ ਪਾਉਣੀ ਆ, ਅੱਜ ਪਾ ਦਾਂਗੇ ਹਨਾ। ਆਹ।
ਕੁਛ ਵੋਟ ਪਾਉਣ ਵੇਲੇ ਸੋਚਦੇ ਹੋ ਨਾ ਵੀ ਚੰਗਾ ਬੰਦਾ ਕਿਹੜਾ ਹੈ, ਇਹਨੂੰ ਚੰਗੇ ਬੰਦੇ ਨੂੰ ਪਾਈਏ ਵੋਟ?
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਬੀਬੀਆਂ ਦੇ ਵਿੱਚ ਵੀ ਜ਼ਬਰਦਸਤ ਉਤਸ਼ਾਹ। ਇੱਧਰ ਬੀਬੀ ਹੁਣੀ ਬੈਠੇ ਆ, ਮੇਰਾ ਖਿਆਲ 60 ਸਾਲ ਤੋਂ ਉੱਪਰ ਉਮਰ ਹੋਣੀ ਹੈ ਇਹਨਾਂ ਦੀ, ਇਹ ਵੀ ਬੈਠੇ ਆ। ਇੱਧਰ ਵੀ ਲਾਈਨ ਲੱਗੀ ਹੋਈ ਹੈ ਔਰ ਗੋਇੰਦਵਾਲ ਸਾਹਿਬ ਦੇ ਵਿੱਚ ਆ ਅਸੀਂ ਇਸ ਵੇਲੇ, ਜਿੱਥੇ ਕਿ ਸਕੂਲ ਦੇ ਵਿੱਚ ਬੂਥ ਲੱਗਿਆ ਹੋਇਆ ਔਰ ਉੱਥੇ VOTING ਹੋ ਰਹੀ ਹੈ। ਪਰਲੇ ਬੰਨੇ ਵੀ ਦੇਖੋਗੇ ਤੁਸੀਂ, ਨੌਜਵਾਨ ਤੋਂ ਲੈ ਕੇ ਬਜ਼ੁਰਗ ਸਭ ਦੇ ਵਿੱਚ ਜ਼ਬਰਦਸਤ ਉਤਸ਼ਾਹ। ਇਸ ਪਾਸੇ ਵੀ ਦਿਖਾ ਦਿਓ, ਪਰਲੇ ਬੰਨੇ ਵੀ ਲਾਈਨ ਲੱਗੀ ਹੋਈ ਆ, ਹੋਰ ਵੀ ਵੋਟਰ ਜਿਹੜੇ ਆ ਆ ਰਹੇ ਨੇ। ਤਾਂ ਇਸ ਪਾਸੇ ਵੀ, ਇੱਧਰ ਵੀ ਦੇਖੋ ਤੁਸੀਂ ਬੈਠੇ ਆ ਔਰ ਇੱਧਰ ਵੀ ਲਗਾਤਾਰ VOTING ਹੋ ਰਹੀ ਹੈ। ਵੱਧ ਚੜ੍ਹ ਕੇ ਲੋਕ ਪਹੁੰਚ ਰਹੇ ਨੇ ਵੋਟ ਪੋਲ ਕਰਨ ਵਾਸਤੇ। ਇੱਧਰ ਬੀਬੀਆਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ, ਫਿਰ ਉੱਧਰ ਪਰਲੇ ਬੰਨੇ। ਪਹਿਲਾਂ ਨੌਜਵਾਨਾਂ ਕੋਲੇ ਚੱਲਦੇ, ਨੌਜਵਾਨ ਕੀ ਸੋਚ ਰਹੇ ਆ, ਕਿਉਂਕਿ ਨੌਜਵਾਨਾਂ ਦੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਕੀ ਚੱਲ ਰਿਹਾ। ਭਾਜੀ, ਕੀ ਹਾਲ ਚਾਲ ਹੈ? ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ ਸਰ ਜੀ।
ਕੀ ਸੋਚ ਕੇ ਵੋਟ ਪੋਲ ਕਰਨ ਵਾਸਤੇ ਆਏ ਹੋ ਤੁਸੀਂ? ਕਿਹੜੀਆਂ ਚੀਜ਼ਾਂ ਤੁਹਾਨੂੰ ਲੱਗਦੀਆਂ ਕਿ ਆਹ ਕੁਝ ਹੋਣਾ ਚਾਹੀਦਾ ਔਰ ਉਹੋ ਜਿਹੇ ਬੰਦੇ ਨੂੰ ਵੋਟ ਪਾਓਗੇ?
ਜੀ ਮੇਨ ਗੱਲ ਤੇ ਪਹਿਲਾਂ ਇਹ ਸਿੱਖੀ ਦਾ ਧੁਰਾ ਹੈ ਜੀ, ਗੁਰੂ ਦੀ ਨਗਰੀ ਆ, ਤੇ ਸਭ ਤੋਂ ਪਹਿਲਾਂ ਆਪਣਾ ਜੀ ਨਸ਼ੇ ਦਾ, ਆਪਾਂ ਨਸ਼ਾ ਬੰਦ ਕਰਾਵਾਂਗੇ ਜੀ, ਆਪਾਂ ਤੇ ਨਸ਼ੇ ਦੇ ਹੱਕ 'ਚ ਆ ਜੀ। ਹਾਂਜੀ ਸਰ।
ਨਸ਼ਾ ਬੰਦ ਕਰਾਉਣ ਦੇ ਹੱਕ?
ਹਾਂਜੀ, ਨਸ਼ਾ ਬੰਦ ਕਰਾਉਣ ਦੇ ਹੱਕ 'ਚ।
ਜਿਹੜਾ ਤੁਹਾਨੂੰ ਲੱਗਦਾ ਤੁਹਾਡੇ ਮਨ ਦੇ ਵਿੱਚ ਫਿੱਟ ਕੀਤਾ ਹੋਇਆ, ਉਸ ਬੰਦੇ ਨੂੰ ਵੋਟ ਪਾ ਦੇਣੀ।
ਹਾਂਜੀ ਹਾਂਜੀ ਸਰ, ਉਹਨੂੰ ਵੋਟ ਪਾਵਾਂਗੇ ਆਪਾਂ।
ਭਾਜੀ, ਤੁਸੀਂ ਕੀ ਸੋਚ ਕੇ, ਕੀ ਸੋਚ ਰਹੇ ਹੋ ਵੋਟ ਪਾਉਣ ਵੇਲੇ, ਕਿਹੋ ਜਿਹੇ ਬੰਦੇ ਨੂੰ ਵੋਟ ਪਾਉਣੀ ਚਾਹੀਦੀ ਹੈ?
ਸਰ, ਫਿਲਹਾਲ ਸੀਕਰਟ ਹੈ ਜੀ, ਦੱਸ ਨਹੀਂ ਸਕਦੇ ਕਿਹਨੂੰ ਵੋਟ ਪਾਉਣੀ।
ਨਹੀਂ ਨਹੀਂ, ਕਿਹਨੂੰ ਉਹ ਨਹੀਂ ਮੈਂ ਪੁੱਛ ਰਿਹਾ, ਉਹ ਨਹੀਂ ਪੁੱਛ ਰਿਹਾ ਵੀ ਕਿਹਨੂੰ, ਚਲੋ ਤੁਸੀਂ ਦਿਲ 'ਚ ਰੱਖੋ, ਮਤਲਬ ਕਿਹੋ ਜਿਹੇ ਬੰਦੇ ਨੂੰ ਪਾਉਣੀ ਚਾਹੀਦੀ ਹੈ ਔਰ ਕੀ ਸੋਚ ਕੇ ਆਏ ਹੋ ਘਰੋਂ ਅੱਜ?
ਦੇਖੋ ਜੀ, ਸੋਚ ਕੇ ਮਤਲਬ ਸਰਕਾਰ ਬਾਰੇ ਵੀ ਨਵੀਂ ਸਰਕਾਰ ਬਣੇ ਅਤੇ ਨੌਜਵਾਨਾਂ ਲਈ ਕੋਈ ਨੌਕਰੀਆਂ ਵਾਸਤੇ, ਜਿਹੜੇ ਬੇਰੁਜ਼ਗਾਰ ਆ, ਕੋਈ ਨਵਾਂ ਸੋਚੇ, ਇਹੀ ਸੋਚ ਸੋਚ ਕੇ ਆਏ ਜੀ ਵੋਟ ਪਾਉਣ।
ਹਾਂਜੀ ਬਾਪੂ ਜੀ, ਠੀਕ ਠਾਕ ਹੋ? ਵੋਟ ਪਾਉਣ ਆਏ ਹੋ?
ਹਾਂਜੀ, ਵੋਟ ਕੋਈ ਨਹੀਂ।
ਹੈ? ਬਸ।
ਹਾਂਜੀ।
ਕੀ ਸੋਚ ਕੇ ਆਏ ਹੋ, ਅੱਜ ਵੋਟ ਪਾਉਣੀ ਹੈ? ਕਿਹੋ ਜਿਹਾ ਬੰਦਾ ਜਿੱਤਣਾ ਚਾਹੀਦਾ ਇੱਥੋਂ ਤੁਹਾਡੇ?
ਸਾਡੇ ਗੋਇੰਦਵਾਲ ਸਾਹਿਬ ਸਿੱਖੀ ਦਾ ਧੁਰਾ ਜੀ, ਤੇ ਨਸ਼ੇ ਨੂੰ ਬੰਦ ਕਰਾਉਣਾ ਚਾਹੀਦਾ ਤੇ ਅੰਮ੍ਰਿਤਪਾਲ ਜੀ।
ਚਲੋ ਉਹ ਤੁਸੀਂ ਦੱਸੋ ਨਾ ਦੱਸੋ, ਤੁਹਾਡੀ ਮਰਜ਼ੀ ਹੈ, ਕੋਈ ਗੱਲ ਨਹੀਂ। ਬੀਬੀਆਂ ਨਾਲ ਵੀ ਗੱਲਬਾਤ ਕਰਦੇ ਹਾਂ, ਬੀਬੀਆਂ ਵੀ ਵੋਟ ਪਾ ਕੇ ਵੋਟ ਪਾਉਣ ਵਾਸਤੇ ਜਾ ਰਹੀਆਂ। ਬੀਬੀ, ਵੋਟ ਪਾਉਣ ਵਾਸਤੇ ਜਾ ਰਹੇ ਹੋ ਤੁਸੀਂ, ਕੀ ਸੋਚ ਕੇ ਔਰ ਬੀਬੀਆਂ ਵਾਸਤੇ ਕੀ ਕੁਝ ਹੋਣਾ ਚਾਹੀਦਾ? ਕਿਹੜੀ ਸਰਕਾਰ ਤੁਹਾਨੂੰ ਲੱਗਦਾ ਹੈ ਕੌਣ ਕਰੂਗਾ ਇਦਾਂ ਦਾ ਕੁਝ ਚੰਗਾ ਕੰਮ?
ਵੀਰ, ਜਿਹੜਾ ਵਧੀਆ ਆ ਸੀ ਤਾਂ ਨੇ ਵੀ ਨਸ਼ਾ ਨੁਸ਼ਾ ਛੜੀਚੇ, ਬੱਚੇ ਵਿਚਾਰੇ ਨਸ਼ਿਆਂ 'ਚ ਪਏ ਹੋਏ ਆ ਤੇ ਵੀ ਇਸ ਕੰਮ ਤੋਂ ਛੁਟਕਾਰਾ ਮਿਲੇ। ਹਾਂ।
ਮਨ ਸੋਚਿਆ ਹੋਇਆ ਚੰਗਾ, ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਨੂੰ ਵੋਟ?
ਹਾਂ, ਉਹਨੂੰ ਪਾਵਾਂਗੇ ਵੋਟ। ਹਾਂਜੀ।
ਕੀ ਕੁਝ ਹੋਣਾ, ਕੀ ਕੁਝ ਚਾਹੀਦਾ? ਲੋਕ ਤਾਂ ਬਹੁਤ ਸਾਰੇ ਵਾਅਦੇ ਕਰਕੇ ਆਉਂਦੇ ਆ ਕਿ ਅਸੀਂ ਆਹ ਕਰਾਂਗੇ, ਉਹ ਕਰਾਂਗੇ।
ਨਸ਼ੇ ਬੰਦੀ ਜਿਹੜੀ ਬੰਦ ਹੋਵੇ, ਜਿਹੜੇ ਬੱਚੇ ਵਿਚਾਰੇ ਨਸ਼ੇ ਕਰੀ ਜਾਂਦੇ ਆ, ਮਰੀ ਜਾਂਦੇ ਵਿਚਾਰੇ, ਇਸ ਬਾਰੇ।
ਉਹਨਾਂ ਨੂੰ ਬਚਾਉਣ ਵਾਸਤੇ ਤੁਹਾਨੂੰ ਲੱਗਦਾ ਕਿ
ਹਾਂ, ਵੀ ਉਹ ਕੋਈ ਚੰਗਾ ਬੰਦਾ ਉੱਠੇ ਜਿਹੜਾ ਨਸ਼ਾ ਬੰਦ ਕਰਾਵੇ।
ਤੁਹਾਨੂੰ ਕੀ ਲੱਗਦਾ ਕੌਣ ਕਰੂ ਬੰਦ?
ਵੇਖੋ ਹੁਣ ਕੌਣ ਕਰਦਾ, ਅੰਮ੍ਰਿਤਪਾਲ ਕਰਦਾ।
ਚਲੋ ਜੋ ਤੁਹਾਨੂੰ ਠੀਕ ਲੱਗੇ, ਤੁਹਾਡੀ ਸਲਾਹ ਆਪਦੇ ਜਿਹੜੇ ਦਿਲ ਦੀ ਸੁਣ ਕੇ ਪਾਉਣੀ ਵੋਟ, ਕਿਸੇ ਦੇ ਪ੍ਰਭਾਵ 'ਚ ਨਹੀਂ ਆਉਣਾ। ਠੀਕ ਹੈ, ਤਾਂ ਇੱਧਰ ਭਾਈ ਸਾਹਿਬ ਹੁਣਾਂ ਨਾਲ ਵੀ ਕਰਦੇ। ਪਾਏ ਹੋ ਵੋਟ ਤੁਸੀਂ? ਅੱਛਾ, ਸ਼ਾਮ ਨੂੰ ਪਾਉਣੀ ਹੈ। ਤੁਸੀਂ ਪਾਏ ਵੋਟ? ਤੁਸੀਂ ਪਾਏ ਮਾਤਾ ਜੀ ਵੋਟ? ਥੋੜਾ ਜਿਹਾ ਨਿਸ਼ਾਨ ਦੇਖ ਲਓ, ਵੱਡੀ ਗਿਣਤੀ ਦੇ ਵਿੱਚ ਉਧਰ ਵੀ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ, ਬੀਬੀਆਂ ਦੇ ਵਿੱਚ ਜ਼ਬਰਦਸਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਵੋਟ ਪਾਉਣ ਆਏ ਹੋ ਤੁਸੀਂ, ਬੀਬੀਆਂ ਦੇ ਵਿੱਚ ਬਹੁਤ ਜ਼ਬਰਦਸਤ ਉਤਸ਼ਾਹ, ਸਵੇਰ ਤੋਂ ਹੀ ਲੋਕ ਲਾਈਨਾਂ 'ਚ ਲੱਗ ਕੇ ਖੜੇ।
ਹਾਂਜੀ, ਇਹ ਸਾਡਾ ਅਧਿਕਾਰ ਬਣਦਾ ਵਾ ਵੋਟ ਪਾਉਣ ਦਾ, ਇਸ ਵਾਸਤੇ ਸਾਨੂੰ ਜ਼ਰੂਰੀ ਆ ਵੋਟ ਪਾਉਣੀ, ਹੈ ਨਾ।
ਠੀਕ ਹੈ, ਜ਼ਿਹਨ ਦੇ ਵਿੱਚ ਕੀ ਚੱਲ ਰਿਹਾ ਸੀ, ਦਿਮਾਗ ਦੇ ਵਿੱਚ, ਕਿ ਭਾਈ ਬਦਲਾਅ ਦੀ ਗੱਲ ਹੁੰਦੀ ਹੈ ਕਿ ਅਸੀਂ ਬੀਬੀਆਂ ਵਾਸਤੇ ਆ ਕਰਾਂ?
ਵੱਖਰੀ ਗੱਲ ਆ, ਉਹ ਤਾਂ ਹੁਣ ਲੇਡੀਜ਼ ਨੂੰ ਜ਼ਿਆਦਾ ਪਤਾ ਵਾ ਵੀ ਕੀ ਬਦਲਾਅ ਆਉਂਦਾ ਤੇ ਕੀ ਨਹੀਂ, ਇਹ ਤਾਂ ਹੁਣ ਬਾਅਦ 'ਚ ਪਤਾ ਲੱਗੂਗਾ, ਹਨਾ।
ਕੀ ਚੱਲ ਰਿਹਾ ਸੀ ਵੋਟ ਪਾਉਣ ਵੇਲੇ?
ਬਾਅਦ 'ਚ ਪਤਾ ਲੱਗੂਗਾ ਵੀ ਕੀ ਬਣਦਾ ਵਾ, ਇਹ ਤੇ ਸਾਡਾ ਅਧਿਕਾਰ ਹੀ ਅਸੀਂ ਕਰ ਪਾ ਦਿੱਤੀ ਹੈ ਨਾ।
ਮੈਂ ਇਹ ਕਹਿ ਰਿਹਾ ਵੀ ਮਨ ਦੇ ਵਿੱਚ ਕੀ ਚੱਲ ਰਿਹਾ ਸੀ ਜਦੋਂ ਵੋਟ ਪਾ ਰਹੇ ਸੀਗੇ?
ਚੜ੍ਹਦੀ ਕਲਾ ਹੋਵੇ, ਹਨਾ, ਅੱਗੇ ਹੁਣ ਵਾਹਿਗੁਰੂ ਦੇ ਵੱਸ ਹੈ ਨਾ, ਆਪਾਂ ਤੇ ਕਹਿੰਦੇ ਹੀ ਹੈ ਨਾ, ਸਾਰੇ ਸੋਚਦੇ ਤੇ ਇਹੋ ਹੀ ਆ। ਹਾਂਜੀ।
ਤਾਂ Khadoor Sahib ਹਲਕੇ ਦੇ ਵਿੱਚ ਅਸੀਂ, ਲੋਕ ਸਭਾ ਹਲਕਾ Khadoor Sahib, ਜਿੱਥੇ ਤਮਾਮ ਪਾਰਟੀਆਂ ਦੇ ਉਮੀਦਵਾਰ ਨੇ, ਸਭ ਦੇ ਆਪੋ ਆਪਣੇ ਦਾਅਵੇ ਆ। ਇਸ ਪਾਸੇ ਵੀ ਲੰਬੀ ਲਾਈਨ ਲੱਗੀ ਹੋਈ ਆ, ਇੱਧਰ ਦੇਖੋ ਤੁਸੀਂ। ਪਰ ਬੀਬੀਆਂ ਦੇ ਵਿੱਚ ਵੀ ਇੱਥੇ ਜ਼ਬਰਦਸਤ ਉਤਸ਼ਾਹ, ਇੱਧਰ ਦਿਖਾਓ ਜਰਾ, ਇਸ ਪਾਸੇ ਵੀ ਬੀਬੀਆਂ ਦੇ ਵਿੱਚ ਬਹੁਤ ਜ਼ਬਰਦਸਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਔਰ ਬੀਬੀਆਂ ਵੀ ਵੋਟ ਪੋਲ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀਆਂ, ਭਾਵੇਂ ਬਜ਼ੁਰਗ ਹੋਣ, ਨੌਜਵਾਨ ਹੋਣ, ਸਭ ਦੇ ਵਿੱਚ ਜ਼ਬਰਦਸਤ ਉਤਸ਼ਾਹ ਹੈ। ਔਰ ਖਡੂਰ ਸਭਾ ਲੋਕ ਸਭਾ ਹਲਕੇ ਤੋਂ ਅਸੀਂ ਲਗਾਤਾਰ ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਵੀ ਰਹੇ ਹਾਂ ਕਿ Khadoor Sahib ਦਾ ਮਾਹੌਲ ਕੀ ਕਹਿੰਦਾ ਹੈ। Khadoor Sahib ਤੋਂ ਲੋਕ ਜਿਹੜੇ ਆ ਉਹ ਸਵੇਰ ਤੋਂ ਹੀ ਲੱਗੇ ਹੋਏ ਆ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਵੋਟ ਪੋਲ ਕਰਨ ਦੇ ਲਈ ਆ ਰਹੇ ਆ। ਇਸ ਪਾਸੇ ਦੀ ਤਸਵੀਰ ਵੀ ਦਿਖਾਓ ਜਰਾ। ਇਸ ਪਾਸੇ ਅੰਦਰ VOTING ਹੋ ਰਹੀ ਹੈ। ਇੱਥੋਂ ਖੜ੍ਹ ਕੇ, ਕਿਉਂਕਿ ਅੰਦਰ ਨਹੀਂ ਅਸੀਂ ਜਾਵਾਂਗੇ, ਬਾਹਰੋਂ ਖੜ੍ਹ ਕੇ ਹੀ ਅਸੀਂ ਜ਼ੂਮ ਕਰਕੇ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ। ਤਾਂ ਲਗਾਤਾਰ ਪੋਲਿੰਗ ਹੋ ਰਹੀ ਹੈ ਔਰ Khadoor Sahib ਵਾਲੇ ਵੀ ਪਹੁੰਚ ਰਹੇ ਆ ਲਗਾਤਾਰ ਆਪੋ ਆਪਣੇ ਜਿਹੜੇ ਨੇੜੇ ਉਹਨਾਂ ਦੇ ਪੋਲਿੰਗ ਬੂਥਸ ਹੈਗੇ ਆ, ਉੱਥੇ ਜਾ ਕੇ ਲੋਕ ਵੋਟਰ ਜਿਹੜਾ ਉਹ ਵੋਟ ਪੋਲ ਕਰਨ ਦੇ ਲਈ ਪਹੁੰਚ ਰਿਹਾ। ਹੁਣ ਇਹ ਦੇਖਣਾ ਹੋਊਗਾ ਸ਼ਾਮ ਤੱਕ ਕਿੰਨੇ ਕੁ ਪਰਸੈਂਟ ਵੋਟ ਪੋਲ ਹੁੰਦਾ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ, ਅਸੀਂ ਵੀ ਲਗਾਤਾਰ ਕਹਿ ਰਹੇ ਹਾਂ ਕਿ ਭਾਈ ਗਰਮੀ ਤਾਂ ਬੇਸ਼ੱਕ ਹੈਗੀ ਆ, ਪਰ ਅੱਜ ਦਾ ਦਿਨ ਤੁਸੀਂ ਘਰੋਂ ਨਿਕਲ ਕੇ ਆਓ, ਵੋਟ ਪੋਲ ਕਰੋ, ਆਪਦੀ ਵੋਟ ਪਾਉਣੀ ਬੇਹੱਦ ਜ਼ਰੂਰੀ ਆ। ਅੱਜ ਵੋਟ ਪਾਓ ਤੁਸੀਂ। ਔਰ ਇਸ ਪਾਸੇ ਦੀ ਤਸਵੀਰ ਵੀ ਦਿਖਾਉਂਦੇ ਆ ਤੁਸੀਂ, ਸਾਰੇ ਉਮੀਦਵਾਰ ਜਿਹੜੇ ਆ ਉਹਨਾਂ ਦੇ ਇੱਥੇ ਜਿਵੇਂ EVM machine ਜੋ ਹੈ, EVM machine ਦੇ ਉੱਪਰ ਜਿਹੜੇ ਜਿਹੜੇ ਸਾਈਨ ਹੋਣਗੇ, ਸਭ ਦੀ ਫੋਟੋ ਇੱਥੇ ਲੱਗੀ ਹੋਈ ਹੈ। ਇੱਥੋਂ ਦੇਖੋਗੇ ਤੁਸੀਂ ਤਾਂ ਇਸ ਟਾਈਪ ਦਾ EVM ਹੋਏਗਾ। ਜਿੰਨੇ ਉਮੀਦਵਾਰ ਇੱਥੋਂ ਇਲੈਕਸ਼ਨ ਲੜ ਰਹੇ ਆ, ਸਭ ਦੀ ਤਸਵੀਰ ਹੈ। ਇੱਥੋਂ ਲੈ ਕੇ ਦੇਖੋ ਤੁਸੀਂ ਤਾਂ 27 ਉਮੀਦਵਾਰ ਇੱਥੋਂ ਇਲੈਕਸ਼ਨ ਲੜ ਰਹੇ ਆ, 28ਵੇਂ ਨੰਬਰ ਤੇ ਨੋਟਾ ਹੈ। ਨੋਟਾ ਕਿੰਨੇ ਕੁ ਲੋਕ ਦੱਬਦੇ ਆ ਜਾਂ ਫਿਰ ਇੱਥੋਂ ਇਹਨਾਂ 27 ਲੋਕਾਂ ਦੇ ਵਿੱਚੋਂ ਕਿਹੜਾ ਬੰਦਾ ਇਹਨਾਂ ਨੂੰ ਚੰਗਾ ਲੱਗਦਾ, ਉਹ ਤਾਂ 4 ਤਰੀਕ ਨੂੰ ਪਤਾ ਲੱਗ ਜਾਣਾ ਕਿ ਇਹਨਾਂ ਤਮਾਮ ਉਮੀਦਵਾਰਾਂ ਦੇ ਵਿੱਚੋਂ ਕਿਸੇ ਪਾਰਟੀ ਦਾ ਕੈਂਡੀਡੇਟ ਚੰਗਾ ਲੱਗਦਾ ਜਾਂ ਫਿਰ ਕੋਈ ਆਜ਼ਾਦ ਉਮੀਦਵਾਰ ਇਹਨਾਂ ਨੂੰ ਚੰਗਾ ਲੱਗਦਾ, ਇਹ 4 ਤਰੀਕ ਨੂੰ ਪਤਾ ਲੱਗਣਾ। ਪਰ ਲਗਾਤਾਰ VOTING ਚੱਲ ਰਹੀ ਹੈ। ਇਸ ਪਾਸੇ ਵੀ ਦੇਖੋ ਤੁਸੀਂ ਤਾਂ ਲੋਕ ਜਿਹੜੇ ਨੇ, ਵੋਟਰ ਜੋ ਹੈ ਉਹ ਵੋਟ ਪੋਲ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਬਾਹਰੋਂ ਖੜ੍ਹ ਕੇ ਅਸੀਂ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਲਗਾਤਾਰ ਕਿ ਜਿਸ ਤਰੀਕੇ ਦੇ ਨਾਲ ਲੋਕ, ਵੋਟਰ ਜੋ ਹੈ ਉਹ ਵੋਟ ਪੋਲ ਕਰਨ ਦੇ ਲਈ ਜਾ ਰਹੇ ਨੇ। ਤਾਂ ਇਹ ਤਸਵੀਰ ਜੋ ਹੈ ਦਿਖਾ ਰਹੇ ਹਾਂ ਅਸੀਂ ਲਗਾਤਾਰ ਤੁਹਾਨੂੰ। ਪਾਏ ਹੋ ਵੋਟ ਤੁਸੀਂ? ਤਾਂ ਵੋਟਰ ਬਹੁਤ ਜਾਗਰੂਕ ਹੋ ਰਿਹਾ, ਤਾਂ ਲਗਾਤਾਰ VOTING ਹੋ ਰਹੀ ਹੈ, ਵੱਧ ਚੜ੍ਹ ਕੇ ਲੋਕ ਪਹੁੰਚ ਰਹੇ ਨੇ ਵੋਟ ਪੋਲ ਕਰਨ ਦੇ ਲਈ, ਵੋਟਾਂ ਪਾਉਣ ਦੇ ਲਈ। ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ, ਭਾਵੇਂ ਨੌਜਵਾਨ ਹੋਵੇ, ਬਜ਼ੁਰਗ ਹੋਵੇ, ਤਮਾਮ ਲੋਕ, ਤਮਾਮ ਵੋਟਰ ਜੋ ਹੈ ਉਹ ਪਹੁੰਚ ਰਹੇ ਨੇ ਵੋਟ ਪੋਲ ਕਰਨ ਦੇ ਲਈ। ਤਾਂ EVM ਸਾਹਮਣੇ ਹੈ ਤੁਹਾਡੇ, EVM ਦੇ ਵਿੱਚ ਕੈਦ ਹੋ ਜਾਣੀ ਹੈ ਕਿਸਮਤ ਤਮਾਮ ਉਮੀਦਵਾਰਾਂ ਦੀ। ਦੇਖਣਾ ਹੋਏਗਾ 4 ਤਰੀਕ ਨੂੰ ਜਦੋਂ EVM ਖੁੱਲੂਗੀ, ਬਕਸੇ ਖੁੱਲਣਗੇ, ਉਦੋਂ ਪਤਾ ਲੱਗਣਾ ਕਿ ਆਖਰਕਾਰ ਇੱਥੋਂ ਦੇ ਲੋਕਾਂ ਨੂੰ ਕਿਹੜਾ ਬੰਦਾ ਹਰਮਨ ਪਿਆਰਾ ਲੱਗਿਆ, ਕਿਹੜਾ ਬੰਦਾ ਸੀ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਵਸਿਆ, ਤਾਂ ਜਿਸ ਨੂੰ ਦੇਖਦਿਆਂ ਹੋਇਆਂ ਲੋਕਾਂ ਨੇ ਵੋਟ ਪੋਲ ਕੀਤੀ ਹੈ। ਅੱਜ VOTING ਹੋ ਰਹੀ ਹੈ Khadoor Sahib ਤੋਂ, ਅਸੀਂ ਲਗਾਤਾਰ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ ਤੁਹਾਨੂੰ। 4 ਜੂਨ ਨੂੰ ਪਤਾ ਲੱਗਣਾ ਕਿ ਇੱਥੋਂ ਕਿਹੜਾ ਬਾਜੀ ਮਾਰ ਕੇ ਲੋਕ ਸਭਾ ਪਹੁੰਚਦਾ। ਕੈਮਰਾ ਪਰਸਨ ਵਤਨ ਦੇ ਨਾਲ ਵਿਕਰਮ ਸਿੰਘ, pro Punjab TV, Khadoor Sahib.